ਸਤਿ ਸ੍ਰੀ ਅਕਾਲ ਜੀ। ਗਰਮੀਆਂ ਦੇ ਵਿੱਚ ਮਿੱਸੀਆਂ ਰੋਟੀਆਂ ਸ਼ੁਰੂ ਹੋ ਜਾਂਦੀਆਂ, ਇਸ ਲਈ ਚਲੋ ਮੈਂ ਕਿਹਾ ਬਣਾਉਂਦੇ ਹਾਂ ਜੀ ਮਿੱਸੀ ਰੋਟੀ, ਅੰਬ ਦਾ ਅਚਾਰ, ਪਿਆਜ਼। ਇਹ ਮਿੱਸੇ ਆਟੇ ਦੇ ਵਿੱਚ 2 ਕੁ ਕਿਲੋ ਛੋਲੇ ਹੁੰਦੇ ਆ, 20 ਕੁ ਕਿਲੋ ਕਣਕ ਪਾਈ ਜਾਂਦੀ ਹੈ। ਬਾਕੀ ਜੋ ਤੁਹਾਨੂੰ ਪਸੰਦ ਹੋਵੇ, ਹੋਰ ਵੀ ਕਈ ਚੀਜ਼ਾਂ ਪੈ ਸਕਦੀਆਂ। ਮਿੱਸੀ ਰੋਟੀ ਸਵੇਰੇ ਹਾਜ਼ਰੀ ਬ੍ਰੇਕਫਾਸਟ 'ਚ ਬਣਾਈ ਜਾਂਦੀ ਹੈ ਜੀ। ਬਹੁਤ ਵਧੀਆ ਨਰਮ ਹੁੰਦੀ ਹੈ। ਗਰਮੀਆਂ ਗਰਮੀਆਂ ਤਾਂ ਇਹ ਜ਼ਰੂਰ ਬਣਾਈ ਜਾਂਦੀ ਹੈ ਜੀ। ਦਹੀਂ ਵਿੱਚ ਕਾਲੀ ਮਿਰਚ, ਨਮਕ, ਕਾਲਾ ਨਮਕ ਪਾ ਸਕਦੇ ਹਾਂ। ਮੱਖਣ ਜੀ ਘਰ ਦਾ ਹੀ। ਹੁਣ ਮੱਝਾਂ ਦਾ ਦੁੱਧ ਹੋ ਗਿਆ ਤਾ ਜੀ, ਫਿਰ ਤਾਂ ਕਰਕੇ ਲੱਸੀ ਵੀ ਹੁਣ ਘਰਾਂ ਬਣਾ ਲੈਂਦੇ ਹਾਂ। ਮੱਖਣ ਹੋ ਜਾਂਦਾ, ਦਹੀਂ ਹੋ ਜਾਂਦਾ ਹੈ ਜੀ। ਸਵੇਰੇ ਦੀ ਹਾਜ਼ਰੀ ਵਧੀਆ ਹੋ ਜਾਂਦੀ ਹੈ। ਬ੍ਰੇਕਫਾਸਟ ਆਪਣੇ ਪਿੰਡਾਂ 'ਚ ਮਿੱਸੀ ਰੋਟੀ ਦਾ ਹੀ ਬਣਾਇਆ ਜਾਂਦਾ ਹੈ। ਉਹ ਬਣਾਇਆ ਤਾ ਜੀ, ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਦੇਗ ਬਣਾਉਣ ਲੱਗੇ ਤੇ ਦਸਵੀਂ ਵਾਲੇ ਦਿਨ ਦੀ 18 ਤਰੀਕ ਨੂੰ। ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਘਰ ਦਾ ਘਿਓ। ਇਹ ਸਾਲ ਖਰਾਬ ਨਹੀਂ ਹੋ ਸਕਦਾ, ਫਰਿੱਜ 'ਚ ਆਪਾਂ ਰੱਖ ਸਕਦੇ ਹਾਂ ਇਹਨੂੰ। ਇੱਦਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਹੀ ਬਣਾਉਂਦੇ ਹੁੰਦੇ ਹਾਂ, ਜਿਵੇਂ ਵੀ ਇੱਕ ਵਾਰ 'ਚ ਅੱਧਾ ਕੁ ਕਿੱਲੋ, ਪਾਈਆ ਕੁ ਘਿਓ ਬਣ ਕੇ ਤਿਆਰ ਹੋ ਜਾਂਦਾ ਹੈ। ਜੋ ਆਪਾਂ ਰੂਟੀਨ ਦੇ ਵਿੱਚ ਲੱਸੀ ਵੀ ਬਣਾਉਂਦੇ ਹਾਂ, ਮੱਖਣੀ ਹੁੰਦੀ ਹੈ ਉਹ, ਜੇ ਆਪਾਂ ਨੂੰ ਦੇਗ ਲਈ ਤਾਂ ਸੁੱਚੀ ਮੱਖਣੀ ਆਪਾਂ ਨੂੰ ਕੱਢਣੀ ਪੈਂਦੀ ਹੈ ਅਲੱਗ ਖਾਣ ਤੋਂ ਬਿਨਾਂ। ਇਹ ਫਿਰ ਜਿਹੜੀ ਲੱਸੀ ਸੀ ਉਹਦਾ ਪਨੀਰ ਪਾ ਲਿਆ ਤਾ ਜੀ। ਪਨੀਰ ਜਿਵੇਂ ਦਹੀਂ ਹੁੰਦਾ ਹੈ, ਇੱਦਾਂ ਆਪਾਂ ਖਾਂਦੇ ਹਾਂ ਜੀ। ਲੱਸੀ ਦਾ ਪਨੀਰ ਆਪਣੇ ਤਾਂ ਆਮ ਬਣਦਾ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਵੀ ਬਣਾਉਂਦੇ ਹੋਣਗੇ ਜੀ। ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਹੁਣ ਇੱਦਾਂ ਇਹਦੀ ਲੱਸੀ ਮਤਲਬ ਕਿ ਨੀਚੇ ਪਾਣੀ ਜਾਈ ਜਾਊਗਾ, ਜੋ ਗਾੜ੍ਹੀ ਗਾੜ੍ਹੀ ਲੱਸੀ ਉਹ ਗਾੜ੍ਹਾ ਬਣ ਕੇ ਪੌਣੇ 'ਚ ਤਿਆਰ ਹੋ ਜਾਣਾ। ਫਿਰ ਇੱਦਾਂ ਆਪਾਂ ਇਹ 'ਚ ਪਿਆਜ਼ ਭੁੰਨ ਕੇ ਪਾ ਲਓ ਸੁੱਕੇ, ਹੋਰ ਮਸਾਲੇ ਪਾ ਸਕਦੇ ਹਾਂ। ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ ਹੈ। ਇਹ ਸੁੱਕਾ ਪੁਦੀਨਾ ਹੈ, ਪੁਦੀਨਾ ਵੀ ਬਹੁਤ ਵਧੀਆ ਲੱਗਦਾ ਹੈ ਜੀ। ਕੋਈ ਵੀ ਸਬਜ਼ੀ ਜੋ ਗਰਮੀਆਂ ਦੀ ਆਪਣੀਆਂ ਸਬਜ਼ੀਆਂ ਸ਼ੁਰੂ ਹੋ ਗਈਆਂ ਹੁਣ। ਇਹ ਘੀਆ ਦੀ ਸਬਜ਼ੀ ਹੈ ਜੀ। ਇਹ ਦੇਗ ਤਿਆਰ ਹੋ ਗਈ ਤੀ। ਦੇਗ ਨਾਲ ਦਸਵੀਂ ਨੂੰ ਖੀਰ ਬਣਾਈ ਤੀ ਜੀ, ਚੀਨੀ ਪਾ ਕੇ। ਫਿਰ ਉਸ ਤੋਂ ਬਾਅਦ ਗਰਮ ਪਾਣੀ ਪਾਤਾ ਤਾ ਜੀ, ਦੇਗ ਬਣ ਗਈ ਤੀ। ਖੀਰ ਵੀ ਅਜੇ ਰਝਾਉਣੀ ਤੀ ਹੋਰ। ਪਹਿਲਾਂ ਚੌਲ ਚੰਗੀ ਤਰ੍ਹਾਂ ਰਝਾ ਲਏ ਤੇ ਫਿਰ ਇਹਨੂੰ ਪਤੀਲੀ ਵਿੱਚ ਬਣਾਇਆ ਤਾ ਜੀ। ਇਹ ਇੱਕ ਦੂਜੇ ਦਿਨ ਦੀ ਫਿਰ ਵੀਡੀਓ ਹੈ ਜੀ। ਟਿੰਡੋ ਦੀ ਸਬਜ਼ੀ ਹੈ ਜੀ। ਇਹਨੂੰ ਇੱਦਾਂ ਹੀ ਫਰਾਈ ਕਰਿਆ ਤਾ, ਜਿੱਦਾਂ ਆਪਾਂ ਭਰ ਕੇ ਬਣਾਉਂਦੇ ਹਾਂ, ਥੋੜ੍ਹੇ ਜਿਹਾ ਜ਼ਿਆਦਾ ਤੇਲ ਜਿਹਾ ਹੋ ਜਾਂਦਾ ਹੈ। ਇਹ ਆਪਾਂ ਤੇਲ ਨੀਚੇ ਨੀਚੇ ਰਹਿ ਜਾਊਗਾ। ਫਿਰ ਇਹ ਛੋਲਿਆਂ ਦੀ ਤਰੀ ਹੈ, ਵਿੱਚ ਆਲੂ ਉਬਾਲ ਲਏ ਤੇ ਇਹਦੀ ਚਾਟ ਵੀ ਬਹੁਤ ਵਧੀਆ ਬਣਦੀ ਹੈ। ਸ਼ੋਰਟ ਵੀਡੀਓ ਪਾਈ ਤੀ ਜੀ, ਛੋਲੇ ਆਲੂ ਆਲੂ ਤਾਂ ਪਾਏ ਨਹੀਂ ਸੀਗੇ, ਪਿਆਜ਼ ਟਮਾਟਰ ਪਾ ਕੇ ਚਾਟ ਬਣਾਈ ਤੀ। ਇਹ ਮੈਂ ਪਾਥੀਆਂ ਦਿਖਾ ਰਹੀ ਹਾਂ ਜੀ ਮੱਝਾਂ ਵੱਲ। ਪਾਥੀਆਂ ਤਾਂ ਹੁਣ ਲਗਭਗ ਗੁਹਾਰੇ ਹੁੰਦੇ ਆ, ਉਹ ਵੀ ਲਗਾ ਹੋ ਗਏ। ਅਤੇ ਜੇ ਆਪਣੇ ਅੰਦਰ ਜਗ੍ਹਾ ਏ ਮੱਝਾਂ ਵਾਲੇ ਜਾਂ ਫਿਰ ਉੱਦਾਂ ਬਣਾਈਆਂ ਹੋਈਆਂ ਨੇ ਪਾਥੀਆਂ ਰੱਖਣ ਨੂੰ, ਤਾਂ ਉੱਥੇ ਲਾ ਲਈਆਂ, ਕਿਉਂਕਿ ਗਰਮੀ ਤਾਂ ਹੁਣ ਕਾਫੀ ਆ ਗਈ। ਕਈ ਇੱਕ ਮੰਥ ਹੋ ਚੁੱਕਿਆ ਹੈ ਜੀ ਪਾਥੀਆਂ ਲੱਗੀਆਂ ਨੂੰ। ਪਹਿਲਾਂ ਮੈਂ ਪੂਰੀ ਬਣਾਈ ਨਹੀਂ ਸੀ ਇਹਦੀ।